ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਕੋਰਟ ਕੰਪਲੈਕਸ ਵਿੱਚ ਪੁਲਿਸ ਦੇ ASI ਵੱਲੋਂ ਇੱਕ ਔਰਤ ਤੋਂ ਰਿਸ਼ਵਤ ਲੈਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੀੜਤ ਪਰਿਵਾਰ ਮੀਡੀਆ ਸਾਹਮਣੇ ਆਇਆ ਹੈ, ਜਿਨ੍ਹਾਂ ਵੱਲੋਂ ਦੀਨਾ ਨਗਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਗੁਰਦਾਸਪੁਰ ਦੇ ਕੋਰਟ ਕੰਪਲੈਕਸ ਤੋਂ ਪੁਲਿਸ ਦੇ ASI ਵੱਲੋਂ ਇੱਕ ਔਰਤ ਤੋਂ ਪੈਸੇ ਲੈਣ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਔਰਤ ਵੱਲੋਂ ਪੁਲਿਸ ਵਾਲੇ ਨੂੰ ਪੈਸੇ ਦਿੱਤੇ ਜਾ ਰਹੇ ਹਨ, ਜੋ ਕਿ ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ।
ਯਾਦ ਰੱਖਣੇ ਚਾਹੀਦੇ।
ਆਪੇ ਲੇਖਾ ਜੋਖਾ ਹਰੇਕ ਨੇ ਦੇਣਾ ਵਾ।
ਹਾਂ,
ਹਾਂ।
ਇਹ ਫਿਰ ਤੁਸੀਂ ਫਿਕਰ ਕਰਦੇ ਇੱਥੇ ਹੀ ਆ ਲੈਣੇ ਦੇਣੇ, ਤੁਹਾਨੂੰ ਕੀ ਦੱਸੀਏ।
ਰੱਬ ਯਾਦ, ਰੱਬ ਨੂੰ ਵੀ ਥੋੜਾ ਬਹੁਤਾ ਯਾਦ। ਚਲੋ ਕੋਈ ਗੱਲ ਨੀ, ਐਨੀ ਵੀ ਨਹੀਂ ਕਿਸੇ ਨਾਲ ਕਰਨੇ ਚਾਹੀਦੇ।
ਉਹ ਦਿਓ
ਹੁਣ ਦੱਸੋ ਕੀ ਕਹਿੰਦੇ?
ਚਲੋ ਬੀਬੀ ਤੂੰ ਆਪ ਸਿਆਣਾ
ਤੁਹਾਨੂੰ ਪਤਾ।
ਤੁਸੀਂ ਦੱਸੋ, ਤੁਸੀਂ ਦੱਸੋ ਮੈਨੂੰ।
ਉਹ ਡੇਢ ਦੋ ਹਜ਼ਾਰ ਸਾਡਾ ਹੁਣ ਤੱਕ ਮਸਾਂ ਪੂਰੀ ਕਰਨ ਤੇ ਖਰਚਾ ਲੱਗ ਜਾਂਦਾ। ਮੈਂ ਭਰਾ ਨੂੰ ਦੱਸਿਆ, ਮੈਂ ਘੜੀ ਮੁੜੀ ਕੀ ਗੱਲ ਦੱਸੀ ਜਾਣੀ, ਹੁਣ ਇੱਥੇ ਗੱਲ ਨਹੀਂ ਸਮਝਦਾ।
ਹਾਂ,
ਨਹੀਂ, ਦਸ ਕਹਿਣ ਡੇ ਸੀ ਭਾਈ ਹੁਣੀ, ਮੈਂ ਕਿਹਾ।
ਦਸ ਦੂਸ ਤੇ ਹੈ ਨਹੀਂ।
ਐ ਨਹੀਂ ਤੇ ਹੌਲੀ ਹੌਲੀ ਉਹ ਇੱਥੇ ਉਹ ਕੋਰਟ 'ਚ ਨਹੀਂ, ਇੱਥੇ ਥੋੜਾ ਕਰ ਦੇਣਾ ਮੇਰੇ ਤੋਂ ਉਹ ਮੇਰੀ ਗੱਲ ਨਹੀਂ ਸਮਝਦੇ।
ਚੱਲ ਮੈਨੂੰ ਜ਼ਮਾਨਤ ਕਰਾ ਲੈਣ ਦੋ। ਕੋਈ ਨਹੀਂ, ਆਰਡਰ ਕਰਾ ਲੈਣ ਦੋ ਮੈਨੂੰ।
ਇੱਧਰ ਆ, ਮੇਰੀ ਗੱਲ ਸੁਣੋ ਗੱਲ।
ਮੈਂ ਆ ਲਓ, ਮੈਨੂੰ ਥੋੜੇ ਜਿਹੇ ਲੈ ਲਓ ਮੇਰਾ ਭਾਜੀ।
ਉਹ ਨਹੀਂ ਤੇ ਰਹਿਣ ਦੀ ਕੋਈ ਗੱਲ ਨਹੀਂ ਬੀਬੀ, ਮੇਰੀ ਗੱਲ ਨਹੀਂ ਸਮਝੋ। ਜਿਹੜਾ ਖਰਚਾ ਵੀ ਕਰਨਾ, ਚਲੋ ਇੰਨਾ ਮੇਰੀ ਗੱਲ ਨਹੀਂ ਸਮਝਦੇ। ਜਦੋਂ ਜਦੋਂ ਕੋਈ ਖਰਚਾ ਹੋਊਗਾ ਨਾ, ਉਹਨਾਂ ਕੁ ਤਾਂ ਹੁੰਦਾ ਹੀ ਨਾ। ਤੂੰ ਕੋਰਟ ਵੀ ਕਰਾਉਣਾ ਮੁਕੱਦਮਾ, ਕਈ ਕੁਛ ਕਰਨਾ, ਗੱਲ ਨਹੀਂ ਸਮਝਦੇ।
ਚੱਲ ਫਿਰ ਵਿੱਚ ਥੋੜੇ ਬਹੁਤੇ ਰੱਖ ਲਓ।
ਉਹ ਮਿਲਣਸਾਰ ਆ ਬੰਦੇ ਭਾਈ।
ਆ ਲਓ ਥੋੜੇ।
ਇਹ ਕਿੰਨੇ ਆ?
ਪੰਜ।
ਪੰਜ ਰੱਖ ਲਓ। ਪੰਜ ਜਿੱਦਣ ਜਿੱਦਣ ਜ਼ਮਾਨਤ ਹੋਊਗੀ ਨਾ, ਉਦੋਂ ਮੈਂ ਪੱਕਾ ਦੇ ਦੇਵਾਂਗੀ, ਆ ਜਾਵਾਂਗੀ
ਬਾਕੀ ਜ਼ਮਾਨਤ ਤੋਂ ਇੱਕ ਦਿਨ ਪਹਿਲਾਂ ਮਿਲ ਲਾਂਗੇ।
ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਆ ਜਾਓ ਫਿਰ ਕਰਾ ਲਈਏ।
ਤੇ ਪੱਕਾ ਪੱਕਾ ਦੇ ਪੱਕਾ ਦੇ
ਕਰਾਉਣੀ ਉਹਦਾ।
ਇਹ ਨਹੀਂ, ਉਹ ਥੱਲੇ ਗਏ ਕਹਿੰਦੇ ਹੈ
ਦੇਵਾਂਗੀ ਜਿੱਦਣ ਜ਼ਮਾਨਤ ਹੋਊ।
ਤੇ ਫਿਰ ਪਹਿਲਾਂ ਪੇਸ਼ ਕਰਾ ਦੀ।
ਚੱਲ ਮੇਰਾ ਭਰਾ ਹੁਣ ਮੇਰੇ ਖਿਆਲ ਰੱਖੀ ਹੁਣ ਮੇਰਾ
ਇਹ। ਹਾਂਜੀ।
ਪੇਸ਼ ਪਹਿਲਾਂ ਕਰਾ ਦੀ।
ਹੁਣ ਮੇਰੇ ਭਰਾ ਖਿਆਲ।
ਉਧਰ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੀੜਤ ਪਰਿਵਾਰ ਸਾਹਮਣੇ ਆਇਆ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਉਹਨਾਂ ਦੀ ਲੜਕੀ ਨੂੰ ਪੁਲਿਸ ਵੱਲੋਂ ਕਿਸੇ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਹੀ ਪੁਲਿਸ ਵਾਲੇ ਉਹਨਾਂ ਤੋਂ ਰਿਸ਼ਵਤ ਮੰਗ ਰਹੇ ਹਨ।
ਮੇਰਾ ਨਾਂ ਸ਼ਸ਼ੀ ਹੈ, ਸੁਜਾਨਪੁਰ ਮਹੱਲਾ ਪ੍ਰੇਮ ਨਗਰ ਰਹਿਣ ਵਾਲੀ ਹਾਂ।
ਕੀ ਗੱਲਬਾਤ ਕੀ ਹੋਈ?
ਕੀ ਗੱਲਬਾਤ ਹੋਈ?
ਗੱਲਬਾਤ ਕੋਈ ਨਹੀਂ, ਜਵਾਈ ਮੇਰਾ ਅੰਦਰ ਸੀਗਾ, ਉਹ ਕੋਈ ਤਰੀਕ ਤਰੂਕ ਮਿਸ ਹੋ ਗਈ ਤੇ ਉਹ ਘਰ ਹੈ ਨਹੀਂ ਸੀਗਾ ਤੇ ਮੇਰੀ ਬੇਟੀ ਸੀ ਘਰ। ਜਗਤਾਰ ਤੇ ਆ ਜਿਹੜਾ ਸਤਨਾਮ ਆਇਆ, ਇਹਨਾਂ ਨੇ ਆਣ ਕੇ ਤੇ ਕੁੜੀ ਨੂੰ ਆਣ ਕੇ ਖਿੱਚ ਧੂਹ ਕੀਤੀ, ਮਾਰ ਕੁੱਟ ਕੀਤੀ।
ਕੌਣ ਨੇ ਇਹ ਜਗਤਾਰ ਤੇ ਸਤਨਾਮ?
ਇਹ ਮੁਲਾਜ਼ਮ ਆ, ਇਹ ਬਹੁਤ ਧੱਕਾ ਕਰਦੇ ਆ।
ਕਾਹਦੇ ਮੁਲਾਜ਼ਮ ਕਾਹਦੇ ਆ ਜੀ?
ਇਹ ਸੀਏ 'ਚ ਲੱਗੇ ਆ।
ਅੱਛਾ ਜੀ, ਫਿਰ?
ਇਹ ਆਣ ਕੇ ਮੇਰੀ ਬੇਟੀ ਨੂੰ ਜ਼ਬਰਦਸਤੀ ਮਾਰ ਕੁੱਟ ਕਰਕੇ, ਖਿੱਚ ਧੂਹ ਕਰਕੇ, ਬੜਾ ਘਰ ਖਲਾਰਾ ਪਾਇਆ, ਐਨ ਖਿੱਚ ਧੂਹ ਕਰ ਬੜਾ ਮਾਰਿਆ। ਇਹ ਬੋਲਦੇ ਆ ਵੀ ਤੁਸੀਂ ਤੇਰੀ ਬੇਟੀ ਨੇ ਚਿੱਟਾ ਦਿੱਤਾ ਆ। ਕੁਛ ਨਹੀਂ ਬਰਾਮਦ ਹੋਇਆ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ, ਕੱਖ ਵੀ ਨਹੀਂ ਘਰੋਂ ਨਿਕਲਿਆ। ਨਿੱਕੀ ਜਿਹੀ ਬੇਟੀ ਨੌ ਸਾਲ ਦੀ, ਨੌ ਕੁ ਸਾਲ ਦੀ ਆ ਬੇਟੀ, ਉਹਨੂੰ ਵੀ ਮਾਰਿਆ। ਕਹਿੰਦਾ ਬੋਲ ਤੂੰ ਚਿੱਟਾ ਦਿੱਤਾ ਸੀਗਾ, ਤੂੰ ਬੋਲ ਚਿੱਟਾ ਦਿੱਤਾ। ਬਿਨਾਂ ਮਤਲਬ ਤੋਂ ਕੋਈ ਗੱਲ ਨਹੀਂ, ਮੇਰੀ ਬੇਟੀ ਨੂੰ ਖਿੱਚ ਖਿੱਚ ਕੇ ਮਾਰਿਆ, ਜਲੀਲ ਕੀਤਾ, ਗੰਦੀਆਂ ਗਾਲਾਂ, ਬਹੁਤ ਜ਼ਿਆਦੀਆਂ ਗਾਲੀ ਗਲੋਚ ਇੰਨੀ ਕੱਢੀ ਕੋ ਹੱਦ ਤੋਂ ਪਰੇ। ਕੁੜੀ ਨੂੰ ਖਿੱਚਦੇ ਧਰੂੰਦੇ ਲਾ ਸਾਰੀ ਗੱਡੀ 'ਚ ਖਿੱਚ ਕੇ ਤੇ ਲਿਜਾ ਕੇ ਤੇ ਪਾੜਿਆ।
ਕੁੜੀ ਨੇ ਧੱਕੇ ਨਾਲ ਅੰਦਰ ਬੂਹਾ ਬੰਦ ਕਰ ਲਿਆ, ਬੂਹਾ ਤੋੜ ਕੇ ਉਹਨਾਂ ਨੇ, ਬੂਹਾ ਤੋੜ ਕੇ ਫਿਰ ਵੀ ਉਹਨਾਂ ਨੇ ਉਹ ਕੁੜੀ ਨੇ ਖਿੱਚ ਕੇ ਪੈਪ ਖਿੱਚ ਲਈ ਆ ਸਿਲੰਡਰ ਦੀ। ਇਹਨਾਂ ਨੇ ਫਿਰ ਕੁੜੀ ਨੂੰ ਮੇਰੀ ਨੂੰ ਬਾਲੋਂ ਫੜ ਕੇ ਧਰੀੜ ਧੀੜ ਕੇ ਮਾਰਿਆ, ਨਾਲੇ ਗੰਦੀਆਂ ਗੰਦੀਆਂ ਬਹੁਤ ਬਦਤਮੀਜ਼ੀ ਕੀਤੀ ਇਹਨਾਂ ਨੇ, ਬਹੁਤ ਹੀ ਜ਼ਿਆਦਾ।
ਕੀ ਕਾਰਨ ਹੈ ਕਿ ਮੁਲਾਜ਼ਮਾਂ ਵੱਲੋਂ ਇੱਦਾਂ ਕੀਤਾ ਗਿਆ?
ਹਾਂ, ਘਰ ਦੇ ਵਿੱਚ ਸਾਢੇ ਛੱਤੀ ਹਜ਼ਾਰ ਰੁਪਈਆ ਸੀ ਪਿਆ। ਸਾਢੇ ਛੱਤੀ ਹਜ਼ਾਰ ਦੇ ਵਿੱਚ ਉਹ ਕੱਢ ਕੇ ਲੈ ਗਏ ਆ ਸਾਢੇ ਛੱਤੀ ਹਜ਼ਾਰ ਰੁਪਈਆ। ਸਾਢੇ ਛੱਤੀ ਹਜ਼ਾਰ ਦੇ ਵਿੱਚੋਂ ਉਹਨਾਂ ਨੇ ਛੇ ਹਜ਼ਾਰ ਰੁਪਈਆ, ਸਾਢੇ ਛੇ ਹਜ਼ਾਰ ਰੁਪਈਆ ਮੇਰੀ ਬੇਟੀ 'ਤੇ ਪਾਤਾ, ਬਾਕੀ ਉਹਨਾਂ ਨੇ ਆਪਣੇ ਕੋਲ ਰੱਖ ਲਿਆ। ਕਹਿੰਦੇ ਉਹਦੇ ਘਰੋਂ ਇੰਨੀ ਬਰਾਮਦੀ ਹੋਈ ਆ। ਅਤੇ ਕੁੜੀ ਨੂੰ ਅੱਠ ਉਹ ਲੈ ਗਏ, ਸੀ ਏ 'ਚ ਲੈ ਗਏ। ਸੀ ਏ 'ਚ ਲਾ ਕੇ ਉੱਥੇ ਜਾ ਕੇ ਜਗਤਾਰ ਨੇ, ਸਤਨਾਮ ਹੁਣਾਂ ਨੇ ਉਹਨਾਂ ਨੂੰ ਸ਼ਾਟ ਲਵਾਇਆ, ਕਰੰਟ ਲਵਾ ਲਵਾ ਕੇ ਮਾਰਿਆ। ਬੋਲ ਵੀ ਤੂੰ ਦਿੱਤਾ, ਉਹਨੂੰ ਦਿੱਤਾ ਹੀ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ, ਬਿਨਾਂ ਮਤਲਬ ਤੋਂ ਗੰਦ ਬਕਿਆ, ਇੰਨਾ ਗੰਦ ਬਕਿਆ।
ਤੁਸੀਂ ਇੱਕ ਵੀਡੀਓ ਦਿਖਾ ਰਹੇ ਹੋ, ਮੁਲਾਜ਼ਮ ਪੈਸੇ ਲੈਂਦਾ ਦਿਖਾਈ ਦੇ ਰਿਹਾ। ਉਹ ਕੀ ਕੀ ਘਟਨਾ, ਉਹ ਕੀ ਕਾਰਨ, ਕਿਉਂ ਪੈਸੇ ਦਿੱਤੇ?
ਉਹਦੀ ਘਟਨਾ ਇਹ ਆ ਵੀ ਇਹਨਾਂ ਨੇ ਜ਼ਮਾਨਤ ਨਹੀਂ ਕਹਿੰਦੇ ਅਸੀਂ ਹੋਣ ਦੇਣੀ ਆ, ਅਸੀਂ ਜ਼ਮਾਨਤ ਨਹੀਂ ਹੋਣ ਦੇਣੀ। ਕਹਿੰਦੇ ਤੇਰੀ ਬੇਟੀ ਦਾ ਅਸੀਂ ਰਿਮਾਂਡ ਨਹੀਂ ਲਵਾਂਗੇ, ਤੇਰਾ ਰਿਸ਼ਤੇਦਾਰ ਕੋਈ ਪਾ ਦੇਵਾਂਗੇ ਨਾਲ ਉਨੱਤੀ ਦੇ ਵਿੱਚ, ਤੂੰ ਇਸ ਕਰ ਵੀ ਸਾਨੂੰ ਦਸ ਹਜ਼ਾਰ ਰੁਪਈਆ ਦੇ। ਮੈਂ ਕਿਹਾ ਭਾਜੀ ਮੇਰੇ ਕੋਲ ਦਸ ਹਜ਼ਾਰ ਤਾਂ ਇਸ ਲਈ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਕੁਛ ਵੀ ਹੈ ਨਹੀਂ। ਮੇਰੇ ਜਿਹੜੇ ਸੀ ਬੇਟੀ ਤੋਂ ਵੀ ਲੈ ਲਏ ਅਤੇ ਮੇਰੇ ਕੋਲ ਵੀ ਹੈ ਨਹੀਂ ਸੀਗੇ, ਮੈਂ ਵੀ ਵਿਧਵਾ ਜਨਾਨੀ ਹਾਂ, ਮੇਰਾ ਵੀ ਕੋਈ ਅੱਗੇ ਪਿੱਛੇ ਹੈ ਨਹੀਂ। ਅਤੇ ਮੈਂ ਕਿਹਾ ਵੀ ਭਾਜੀ ਮੇਰੇ ਕੋਲ ਤਾਂ ਪੈਸਾ ਹੈ ਨਹੀਂ, ਮੇਰੇ ਕੋਲ ਪੰਜ ਹਜ਼ਾਰ ਰੁਪਈਆ ਅਤੇ ਪੰਜ ਹਜ਼ਾਰ ਮੇਰੀ ਬੇਟੀ ਦੀ ਜ਼ਮਾਨਤ ਹੋ ਲੈਣ ਦਿਓ, ਫਿਰ ਦੇ ਦੇਵਾਂਗੇ, ਮੇਰੀ ਤਰੀਕ ਹੋ ਲੈਣ ਦਿਓ, ਮੇਰੀ ਬੇਟੀ ਦੀ ਪਤਾ ਲੱਗ ਲੈਣ ਦਿਓ ਅਤੇ ਫਿਰ ਦੇ ਦੇਵਾਂਗੇ। ਇਹਨਾਂ ਨੇ ਇੱਦਾਂ ਕੀਤੀ, ਜਗਤਾਰ ਨੇ, ਸਤਨਾਮ ਨੇ ਮੇਰੀ ਬੇਟੀ ਨਾਲ ਦੋ ਵਾਰੀ, ਇੱਕ ਤੋਂ ਵਾਰੀ ਦੋ ਤਿੰਨ ਵਾਰੀ ਮੇਰੀ ਬੇਟੀ ਨਾਲ ਬਹੁਤ ਧੱਕਾ ਮੁੱਕੀ ਕਰਦੇ ਬਹੁਤ।
ਹੋਰ ਅਪਡੇਟਸ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।